ਬਾਬਾ ਜੀ ਦਾ ਚੱਕਦੇ ਆ।
ਜੈ ਬਾਬੇ ਦੀ ਜੀ। ਮੈਂ ਤੁਹਾਡਾ ਦਾਸ ਵਿਜੇ ਸੇਠੀ, ਫਿਲਮ ਕਲਾਕਾਰ। ਅੱਜ ਤੁਹਾਨੂੰ ਸਾਰੇ ਵਿਸ਼ਵ ਵਿੱਚ ਕੀ, ਆਲ ਪੰਜਾਬ 'ਚ ਕੀ, ਦੀਨ ਦੁਨੀਆ ਦੇ ਹਰ ਇਨਸਾਨ ਨੂੰ ਮੇਰੇ ਵੱਲੋਂ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਦਾਤਾ ਜੀ ਦੇ ਸਰਕਾਰ ਦੇ ਆਉਣ ਦਾ ਮੌਕਾ ਮਿਲਿਆ, ਅੱਜ ਸਰਕਾਰਾਂ ਨਾਲ ਹੋਲੀ ਖੇਲਣ ਦਾ ਮੌਕਾ ਮਿਲਿਆ। ਅੱਜ ਬੰਦਗੀ ਦੇ ਘਰ ਸਾਡੇ ਬਾਬਾ ਜੀ ਦਾ ਦਰਬਾਰ, ਬੰਦਗੀ ਦਾ ਘਰ, ਉਹਨਾਂ ਦਾ ਹੁਕਮ ਹੋਇਆ ਤੇ ਅੱਜ ਇੱਥੇ ਹੋਲੀ ਖੇਲਣ ਦਾ ਮੌਕਾ ਮਿਲਿਆ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਅਸੀਂ ਆਪਣੇ ਆਪ ਨੂੰ ਬੜੇ ਭਾਗਾਂ ਵਾਲੇ ਮਹਿਸੂਸ ਕਰਦੇ ਹਾਂ ਕਿ ਅੱਜ ਉਹਨਾਂ ਦੇ ਆਸ਼ੀਰਵਾਦ ਨਾਲ ਇੱਥੇ ਹੋਲੀ ਮਨਾਈ ਹੈ। ਸੋ ਅੱਜ ਜਿਨ੍ਹਾਂ ਨੂੰ ਮੈਂ ਮਿਸ ਕੀਤਾ ਹੈ, ਬਾਈ ਦਾ ਵੇ, ਤੇ ਮੈਂ ਉਹਨਾਂ ਤੋਂ ਗੁਸਤਾਖੀ ਦੀ ਮਾਫੀ ਚਾਹਾਂਗਾ। ਮੈਨੂੰ ਪਤਾ ਹੈ ਬਹੁਤ ਸਾਰੇ ਮੇਰੇ ਨਾਲ ਚਾਹੁੰਦੇ ਹੋਣਗੇ ਕਿ ਆਉਣ, ਹੋਲੀ ਖੇਲਿਆ ਜਾਵੇ। ਸੋ ਅੱਜ ਰੱਬ ਰੂਪੀ ਬਾਬਾ ਜੀ ਦੇ ਦਰਸ਼ਨ ਹੋਏ ਔਰ ਉਹਨਾਂ ਦੇ ਦਰਬਾਰ 'ਚ ਆਉਣ ਦਾ ਮੌਕਾ ਮਿਲਿਆ। ਇਹਨਾਂ ਦਾ ਸਿਹਰਾ ਮੇਰੇ ਵੀਰ, ਛੋਟਾ ਵੀਰ ਛਿੰਦਾ ਜੀ, ਛਿੰਦਾ ਖੇੜੀ ਵਾਲੇ, ਤੇ ਇਹਨਾਂ ਨੇ ਆਵਾਜ਼ ਦਿੱਤੀ ਜੀ ਬਈ ਜਾਣਾ ਹੈ। ਸੋ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ, ਬੜੇ ਖੁਸ਼ਨਸੀਬੀ ਵਾਲੀ ਗੱਲ ਹੈ ਸਾਡੀ। ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। ਔਰ ਸਾਡੇ ਆਦਰਨੀਯ ਛਿੰਦਾ ਭਾਜੀ, ਇਹ ਤੁਸੀਂ ਇਹਨਾਂ ਨੂੰ ਦੇਖ ਰਹੇ ਹੋ, ਮੈਂ ਤੁਹਾਨੂੰ ਦਿਖਾਉਂਦਾ ਨਹੀਂ ਤਾਂ ਛਿੰਦਾ ਜੀ, ਇਹ ਪਿੱਛੇ ਛਿੰਦਾ ਜੀ। ਹਾਂਜੀ, ਦੱਸੋ ਮਹਾਰਾਜ, ਆਪਣੇ ਵੱਲੋਂ ਵੀਡੀਓ ਕਰੋ। ਇਹ ਸਾਡੇ ਵੀਰ ਛਿੰਦਾ ਜੀ, ਜਿਨ੍ਹਾਂ ਦਾ ਤੁਹਾਨੂੰ ਮੈਂ ਜ਼ਿਕਰ ਕਰ ਰਿਹਾ, ਇਹ ਮੇਰੇ ਛੋਟੇ ਵੀਰ ਛਿੰਦਾ ਭਾਜੀ, ਔਰ ਇਹਨਾਂ ਨੇ ਕਿਹਾ ਵੀ ਆਉਣਾ ਆ, ਤੇ ਮੈਂ ਆਪਣੀ ਹਾਜ਼ਰੀ ਦਾਤਾ ਜੀ ਦੇ ਚਰਨਾਂ 'ਚ ਔਰ ਇਹਨਾਂ ਦੇ ਕਹਿਣ ਦੇ ਉੱਤੇ ਇੱਥੇ ਹਾਜ਼ਰ ਹਾਂ। ਸੋ ਬੜਾ ਅੱਛਾ ਲੱਗਿਆ। ਸੋ ਅੱਜ ਦੀ ਹੋਲੀ ਦੀਆਂ ਮੁਬਾਰਕਾਂ ਦੇ ਰਿਹਾ ਮੈਂ। ਮੇਰੇ ਨਾਲ ਮੇਰੇ ਪਰਿਵਾਰ ਵਾਲੇ, ਜਿਨ੍ਹਾਂ ਦੀ ਬਦੌਲਤ ਇਹ ਆਮ ਤੁਸੀਂ ਮੇਰੇ ਨਾਲ ਚੰਦ ਪਿਕਚਰਾਂ 'ਚ ਵੀ ਦੇਖਿਆ ਹੋਵੇਗਾ ਇਹਨਾਂ ਨੂੰ, ਛੋਟੇ ਛੋਟੇ ਕਰੈਕਟਰਾਂ ਵਿੱਚ, ਮੇਰੇ ਪਰਿਵਾਰ ਦੇ ਜੀ। ਹਾਂਜੀ, ਸੋ ਮੈਂ ਸ਼ੁਕਰਗੁਜ਼ਾਰ ਹਾਂ ਜੀ ਤੁਹਾਡਾ ਸਾਰਿਆਂ ਦਾ, ਬੜੀ ਤੁਹਾਡੀ ਮਿਹਰਬਾਨੀ। ਸਾਡੀ ਗੁੜੀਆ ਰਾਣੀ ਛਿੰਦਰਪਾਲ ਭਾਜੀ ਹੋਣਾਂ ਦੀ ਗੁੜੀਆ। ਹਾਂਜੀ, ਜਾਓ ਕੈਮਰਾ ਫੜੋ ਤੇ ਇਹਨਾਂ ਨੂੰ, ਗੁੜੀਆ ਨੂੰ ਵੀ ਲਿਆਓ। ਆਓ ਜੀ, ਤੁਸੀਂ ਵੀ ਇੱਧਰ ਨੂੰ ਆਓ।
ਇੱਥੇ ਰੱਖੋ।
ਇਹ ਵੀ ਸਾਡੇ ਪਰਿਵਾਰ ਦੇ ਜੀ, ਸਾਡੇ ਛਿੰਦਾ ਭਾਜੀ ਦੀ ਗੁੜੀਆ, ਸਾਡੇ ਆਪਣੇ ਪਰਿਵਾਰ ਦੇ ਬੱਚੇ ਔਰ ਸਾਡੇ ਇੱਧਰ ਭਾਜੀ। ਸੋ ਸਾਰਿਆਂ ਨੂੰ ਮੁਬਾਰਕਾਂ ਜੀ ਬਹੁਤ ਬਹੁਤ ਇੱਕ ਵਾਰੀ ਫੇਰ। ਔਰ ਮੈਂ ਬਾਬਾ ਜੀ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅੱਜ ਸਾਡੇ ਬੱਚਿਆਂ ਨੂੰ ਸਾਰਿਆਂ ਨੂੰ ਪਿਆਰ ਦਿੱਤਾ। ਸੋ ਹੁਣ ਛੁੱਟੀਆਂ ਲੈਣ ਦਾ ਟਾਈਮ ਹੈ, ਸੋ ਇਸ ਕਰਕੇ ਮੈਂਨੇ ਕਿਹਾ ਚਲੋ ਦੋ ਗੱਲਾਂ ਸਾਰੇ ਲੋਕਾਂ ਨਾਲ, ਤੁਹਾਡੇ ਪਿਆਰ ਮੁਹੱਬਤ ਕਰਨ ਵਾਲਿਆਂ ਨਾਲ, ਵੀਰਾਂ ਨਾਲ, ਦੋਸਤਾਂ ਨਾਲ, ਮੈਨੂੰ ਚਾਹਣ ਵਾਲਿਆਂ ਨਾਲ ਕਰ ਲਈਆਂ ਜਾਣ। ਆਪ ਜੀ ਦਾ ਦਾਸ ਵਿਜੇ ਸੇਠੀ ਸ਼ੁਕਰਗੁਜ਼ਾਰ ਹਾਂ ਜੀ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਕੱਲੇ ਕੱਲੇ ਹੋਲੀ ਖੇਡ ਗਏ।